ਸੱਤ ਲੱਖ ਰੁੜਕਾ ਨੱਚ ਪਿਆ।
ਓ ਜਿੱਤ ਗਿਆ।
ਹਾਂਜੀ ਮਿੱਤਰੋ, ਤੁਹਾਡਾ ਕੀ ਹਾਲ ਚਾਲ ਨੇ? ਤਾਂ ਦੋਸਤੋ, ਤੁਹਾਡਾ ਸਵਾਗਤ ਆਪਣੇ YouTube ਦੇ ਚੈਨਲ ਤੇ। ਤਾਂ ਦੋਸਤੋ, ਤੁਹਾਨੂੰ ਵੀ ਪਤਾ ਕਿ ਅੱਜ ਰੁੜਕਾ YFC Rurka major league ਦਾ ਕਬੱਡੀ ਕੱਪ ਹੋ ਰਿਹਾ ਸੀ, ਤਾਂ ਉੱਥੇ ਸਨੀ ਕਾਲੇ ਸੰਘਿਆਂ ਦੇ ਜੱਫਿਆਂ ਦੇ ਉੱਪਰ ਪਹਿਲਾਂ ਸਾਢੇ ਤਿੰਨ ਲੱਖ ਰੁਪਇਆ ਲੱਗਿਆ, ਫਿਰ ਚਾਰ ਹੋ ਗਿਆ, ਫਿਰ ਪੰਜ ਤੇ ਫਿਰ ਛੇ ਤੇ ਫਿਰ ਲਾਸਟ ਜੱਫੇ ਤੇ ਸੱਤ ਲੱਖ ਦਿੱਤਾ ਗਿਆ। ਮੇਰੇ ਵੀਰਿਓ, ਲਾਈਵ ਦਿੱਤਾ ਗਿਆ, ਸੱਤ ਲੱਖ ਰੁਪਏ ਦਾ ਜੱਫਾ ਲਾਇਆ ਸਨੀ ਨੇ ਪੂਰੀ ਆਸੀਸਰ ਵਾਲੇ ਨੂੰ। ਤੇ ਦੋਸਤੋ, ਇਹ ਲਾਈਵ ਰੁਪਏ ਦਿੱਤੇ ਗਏ। ਵਿੱਚ ਵੀਰ ਕਹਿੰਦੇ ਨੇ ਫੇਕ ਆ, ਇਹ ਰੀਅਲ ਆ। ਤਾਂ ਇਹ ਦੋਸਤੋ ਰੁਪਏ ਗਰਾਊਂਡ ਦੇ ਵਿੱਚ ਦਿੱਤੇ ਗਏ। ਤਾਂ ਅੱਗੇ ਵੀਡੀਓ ਦੇਖੋ।
ਹਾਰਲੇ ਦਿੱਤੇ ਜਾਣੇ ਐ। ਆਓ ਸਾਹਮਣੇ ਬੂਰੀ ਹੈ, ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੈ। ਲੈ ਵੀ ਕਾਲੇ ਸੰਘਿਆਂ ਵਾਲਿਆ, ਸੱਤ ਲੱਖ ਇੱਕ ਜਫਾ, ਸੱਤ ਲੱਖ ਇੱਕ ਜਫਾ, ਸੱਤ ਲੱਖ ਰੁੜਕਾ ਨੱਚ ਪਿਆ।
ਓ ਜਿੱਤ
ਸੱਤ ਲੱਖ ਦਾ ਜਫਾ, ਸੱਤ ਲੱਖ ਦਾ ਜਫਾ ਕਾਲੇ ਸੰਘਿਆਂ ਵਾਲੇ।
ਤੇ ਦੋਸਤੋ, ਤੁਸੀਂ ਇਹ ਮੇਜਰ ਲੀਗ ਲਾਈਵ ਦੇ ਚੈਨਲ ਤੇ ਇਹ ਮੈਚ ਲਾਈਵ ਦੇਖ ਸਕਦੇ ਹੋ। ਤਾਂ ਜੋ ਉਹ ਵੀਰ ਨੂੰ ਸਨੀ ਨੂੰ ਰੁਪਏ ਲਾਈਵ ਦਿੱਤੇ ਗਏ, ਤਾਂ ਦੋਸਤੋ ਟੈਨ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਤਾਂ ਧੰਨਵਾਦ ਦੋਸਤੋ ਤੁਹਾਡਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ।